ਆਇਓ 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 ਆਹ ਦੇਖੋ ਜੀ ਪੁਲਿਸ ਦਾ ਪੂਰਾ ਮਾਰ ਗਿਆ ਆਇਓ ਆਇਓ ਸਿਸਟਮ ਦਾ ਹਾਲ ਦੇਖ ਲਓ ਲੰਗਰ ਖਾਂ ਦਾ ਵੀ ਲੰਗਰ ਨਾ ਛੱਕਣ ਕਿਵੇਂ ਰੋਕ ਲਿਆ ਪੂਰੇ ਹੋ ਗਏ ਆਏ ਸਹੀ ਸਰ ਦੀ ਵੀਡੀਓ ਬਣਾ ਲਾ ਮਨਜੀਤ ਫੇਰ ਰੋਕ ਲਿਆ ਪੂਰੇ ਹੋ ਗਏ ਆਇਓ ਕਿ ਆਇਓ ਆਜੋ ਜੀ ਆਜੋ ਤੁਸੀਂ ਲੰਗਰ ਛਕੋ ਕੋਈ ਡਰੋਂ ਨਾ ਆਜੋ ਆਜੋ ਅੰਕਲ ਜੀ ਕੋਈ ਨਾ ਅਸੀਂ ਗੱਡੀ ਬਹੁਤ ਦੁਨੀਆ ਬਹੁਤ ਬੋਲ ਆਇਆ ਗੱਲ ਜੀ ਉੱਪਰ ਰਹੇ ਨੇ ਕਹਿੰਦੇ ਤੁਸੀਂ ਛਕੋ ਆਇਓ ਅੰਕਲ ਜੀ ਆਜੋ ਕੋਈ ਕਰਨ 200 ਰੁਪਏ ਕਰੀ ਦਾ ਨੂੰ ਵੀਰ ਲੋੜ ਬੰਦ ਹੋਣਾ ਯਾਰ ਸਰਕਾਰੀ ਹਸਪਤਾਲ ਜਿਹੜਾ ਗਰੀਬ 500 ਰੁਪਏ ਦਾ ਵੀ ਪਗਣੇ ਦਾ ਸੌਦਾ ਬਾਜੂਗਾ ਦੱਸ ਜਿਹੜਾ ਕਰਕੇ ਲੱਗਦਾ ਹਾਂ ਜੀ ਜੀ ਨਹੀਂ ਨਹੀਂ ਮੇਰੀ ਜਾਨ ਜੀ ਜੀ ਵੀ ਵੀ ਜੀ ਉਧਰ ਜੋ ਮੈਂ ਬੇਨਤੀ ਕਰ ਰਿਹਾ ਅਸੀਂ ਨਹੀਂ ਬੇਨਤੀ ਕਰ ਰਹੇ ਸਿਰਫ ਅਸੀਂ ਤਾਂ ਅਫਸਰਾਂ ਨਾਲ ਗੱਲ ਕਰ ਲੋ ਅਸੀਂ ਮੈਂ ਦੇ ਦੋ ਦਿੱਤਾ ਜੀ ਨੰਬਰ ਇੰਨੇ ਕਰ ਰਹੇ ਹਾਂ ਸਰ ਮੈਂ ਨਾਲੇ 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 ਉਹਦੇ ਦਫ਼ਤਰ ਬੈਠੇ ਅਸੀਂ ਅਸੀਂ ਲੰਗਰ ਛੱਡ ਕੇ ਥੋੜੀ ਜਾਵਾਂਗੇ ਦਫ਼ਤਰ ਕਮਾਲ ਹੋ ਗਈ ਨਹੀਂ ਅਸੀਂ ਤਾਂ ਜਿਉਂ ਹੀ ਖੜਾਂਗੇ ਉਹਦੇ ਲੰਗਰ ਚੱਲ ਰਿਹਾ ਜਿਹਨੂੰ ਪ੍ਰੋਬਲਮ ਆ ਕੇ ਸਾਨੂੰ ਮਿਲਦੇ ਗੱਲ ਖਤਮ ਅਜਿਹਾ ਕਿਹੜਾ ਕੋਈ ਜਿੱਦ ਕਰ ਰਿਹਾ ਅਸੀਂ ਸਾਈਡ ਤੇ ਖੜਿਆ ਕੋਈ ਟ੍ਰੈਫਿਕ ਜਾਮਾ ਲੰਗਰ ਦੀ ਦਿੱਕਤ ਇੱਕ ਦੇਖਣ ਦਾ ਦੱਸੋ ਸਰ ਜੀ ਦਿੱਕਤ ਨੂੰ ਦਿੱਤਾ ਵੀ ਸਾਡੇ ਨਾਲ ਇਹ ਨਾ ਦਿੱਕਤਾਂ ਜੀ ਆ ਕੇ ਮਿਲੂਗਾ ਗੱਲ ਖਤਮ ਇਹ ਤਾਂ ਕਿਹੜਾ ਅੱਜ ਦਾ ਚੱਲ ਰਿਹਾ ਸਰ 3 ਸਾਲਾਂ ਤੋਂ ਚੱਲ ਰਿਹਾ ਜੀ ਬੇਨਤੀ ਕਰ ਰਿਹਾ ਵੀਰ ਬਣ ਕੇ ਵੀ ਲੱਗ ਰੋਦੇ ਲੱਭੀ ਆ ਜੀ ਅਸੀਂ ਕੋਈ ਜਿੰਦ ਨਹੀਂ ਕਰ ਅਸੀਂ ਬੇਨਤੀ ਕਰ ਰਹੇ ਹਾਂ ਨਹੀਂ ਨਹੀਂ ਉੱਥੇ ਨਹੀਂ ਇੱਥੇ ਹੀ ਲਾਉਣਾ ਜੀ ਇੱਥੇ ਹੀ ਲੱਗਦਾ ਆ ਰਿਹਾ ਕਰੋਨਾ ਤੋਂ ਪਹਿਲਾਂ ਤੋਂ ਲੱਗਦਾ ਆ ਰਿਹਾ ਕੋਈ ਅੱਜ ਤਾਂ ਨਹੀਂ ਲੱਗਦਾ ਇਹ ਕੀ ਹੈ ਕਰੋਨਾ ਵੇਲੇ ਦਾ ਕੋਈ ਇੱਥੇ ਤੁਹਾਨੂੰ ਪਤਾ ਹੀ ਨਹੀਂ ਵੀ ਨਾਲ ਆਜਾਓ ਕਿਉਂ ਨਾਲ ਕਿਉਂ ਜਿਹੜਾ ਤੁਹਾਡਾ ਕੋਈ ਰੋਕਦਾ ਹੈ ਉਹਨੂੰ ਕਹਿ ਦਿਓ ਆਕੇ ਰੋਕਦਾ ਮਟਾਉਂਦਾ ਨਹੀਂ ਜਿੱਥੇ ਜਗ੍ਹਾ ਹੋਣੀ ਹੈ ਉੱਥੇ ਲਾ ਦਿਓ ਨਹੀਂ ਉੱਥੇ ਜਾਂਦਾ ਨਹੀਂ ਜੀ ਕੋਈ ਮਰੀਜ਼ ਗੁੱਡੇ ਕਹਿਣ ਦਾ ਫਰੀ ਲੱਗੂਗਾ ਜੀ ਉੱਥੇ ਪੰਜ ਲੱਗੂਗਾ ਗੁੱਡੇ ਜਾਂ ਮੇਰੇ ਕਹਿਣ ਨਾਲ ਹੀ ਲੱਗਦਾ ਇਹ ਤਾਂ ਪਰਮਾਤਮਾ ਵਾਲੀ ਹੈ ਅਸੀਂ ਤਾਂ ਉਰੀ ਲਾਉਣੇ ਆ ਜੀ ਸਾਨੂੰ ਤਿੰਨ ਸਾਲ ਹੋ ਗਏ ਤੇ ਉਰੀ ਲਾਵਾਂਗੇ ਸਰ ਗੱਲ ਖਤਰਾ ਜੇ ਤੁਹਾਡਾ ਕੋਈ ਪ੍ਰਸ਼ਾਸਨ ਜਿਹੜਾ ਰੋਕਦਾ ਉਹਨੂੰ ਕਹਿ ਦਿਓ ਜੀ ਆਕੇ ਨੌਕਰਾਂ ਨਾਲ ਗੱਲ ਕਰ ਦੇਖ ਲੈਣੀ ਹੈ ਜੀ ਕੋਈ ਗੱਲ ਦੇਖਣਾ ਆਏ ਤੇ ਲੜਨ ਵਾਲੀ ਗੱਲ ਕਰਦੇ ਨਹੀਂ ਲੜਨ ਤੁਸੀਂ ਲੰਘ ਰਹੇ ਤੁਸੀਂ ਮਰੀਜ਼ਾਂ ਨੂੰ ਪਰਾਂ ਦੇ ਰਹੇ ਤੁਸੀਂ ਮਰੀਜ਼ਾਂ ਨੂੰ ਰੋਕ ਰਹ लवांगी उथे न